ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੁਹਾਡਾ ਸਾਰਿਆਂ ਦਾ ਮੇਰੇ ਚੈਨਲ ਤੇ ਸਵਾਗਤ ਹੈ। ਮੇਰੇ ਚੈਨਲ ਨੂੰ ਸਬਸਕ੍ਰਾਈਬ ਤੇ ਲਾਈਕ ਕਰ ਦਿਓ। ਭਾਵੁਕ ਕਰ ਦੇਣ ਵਾਲੀਆਂ ਤਸਵੀਰਾਂ ਰਾਣਾ ਬਲਾਚੋਰੀਆ ਦੇ ਘਰ ਦੀਆਂ ਨੇ। ਰਾਣਾ ਬਲਾਚੋਰੀਆ ਨੂੰ ਜਦ ਘਰ ਲਿਆਂਦਾ ਗਿਆ ਤਾਂ ਮਾਂ ਤੇ ਪਤਨੀ ਦਾ ਰੋ ਰੋ ਬੁਰਾ ਹਾਲ ਹੋ ਗਿਆ। ਸੰਸਕਾਰ ਤੋਂ ਪਹਿਲਾਂ ਜਦੋਂ ਅੰਤਿਮ ਰਸਮਾਂ ਨਿਭਾਈਆਂ ਜਾ ਰਹੀਆਂ ਸਨ, ਹਰ ਕਿਸੇ ਦੀ ਅੱਖ ਨਮ ਸੀ। ਸਭ ਤੋਂ ਜ਼ਿਆਦਾ ਬੁਰਾ ਹਾਲ ਉਸ ਦੀ ਮਾਂ ਤੇ ਪਤਨੀ ਦਾ ਸੀ। ਘਰ ਵਾਲੀ ਧਾਹਾਂ ਮਾਰ ਕੇ ਰੋਂਦੀ ਹੋਈ ਨਜ਼ਰ ਆ ਰਹੀ ਹੈ। ਅਜੇ ਉਸ ਦੇ ਚਾਅ ਵੀ ਨਹੀਂ ਪੂਰੇ ਹੋਏ। ਉਸ ਦਾ ਕੀ ਕਸੂਰ ਸੀ? 10 ਦਿਨ ਪਹਿਲਾਂ ਹੀ 4 ਦਸੰਬਰ ਨੂੰ ਉਸ ਦਾ ਵਿਆਹ ਹੋਇਆ ਸੀ। ਚਾਈਂ ਚਾਈਂ ਆਪਣੀ ਪਤਨੀ ਨਾਲ ਘਰ ਦੀ ਦਹਿਲੀਜ਼ ਤੇ ਆਈ ਸੀ। ਉਸ ਦੀ ਮਾਂ ਨੇ ਉਸ ਤੇ ਪਾਣੀ ਵਾਰ ਕੇ ਆਪਣੇ ਪੁੱਤ ਦੇ ਸ਼ਗਨ ਮਨਾਏ। ਪਰ ਕਿਸੇ ਨੂੰ ਕੀ ਪਤਾ ਸੀ, ਘਰ ਦੇ ਵਿੱਚ ਰੌਣਕਾਂ ਲੱਗੀਆਂ ਸੀ, ਉਸ ਘਰ ਦੇ ਵਿੱਚ ਇੰਨੀ ਛੇਤੀ ਇਕੱਠ ਹੋਵੇਗਾ, ਪਰ ਇਹ ਇਕੱਠ ਖੁਸ਼ੀ ਦਾ ਨਹੀਂ, ਗਮੀ ਦਾ ਹੋਵੇਗਾ। ਅੱਜ ਭੀੜ ਤੋਂ ਤੁਸੀਂ ਵੀ ਦੇਖ ਸਕਦੇ ਹੋ, ਰਾਣਾ ਬਲਾਚੋਰੀਆ ਦੇ ਸੁਭਾਅ ਦੀ ਗਵਾਹੀ ਭਰਦੇ ਹਨ ਕਿ ਇੰਨਾ ਚੰਗਾ ਸੁਭਾਅ ਸੀ। ਰਾਣਾ ਬਲਾਚੋਰੀਆ ਨਾਲ ਬਹੁਤ ਜ਼ਿਆਦਾ ਹੀ ਮਾੜਾ ਹੋਇਆ।